ਪਉੜੀ।
ਹੂੰ
ਨੰਨਾ ਨਰਕ ਪਰੇ ਤੇ ਨਾਹੀ, ਜਾ ਕੇ ਮਨ ਤਨ ਨਾਮ ਵਸਾਹੀ।
ਨੰਨਾ ਨਰਕ ਪਰੇ ਤੇ ਨਾਹੀ, ਉਹ ਨਰਕ ਦੇ ਵਿੱਚ ਨਹੀਂ ਪਏ ਅੱਜ ਤੱਕ ਕਦੇ ਵੀ। ਪਰੇ ਉਹ ਅੱਜ ਤੱਕ ਨਰਕ 'ਚ ਨਹੀਂ ਪਏ। ਕੋਈ ਇੱਕ ਬੰਦਾ ਦੱਸੋ ਨਰਕ 'ਚ ਗਿਆ ਹੂ। ਨੰਨਾ ਨਰਕ ਪਰੇ ਤੇ ਨਾਹੀ, ਅੱਜ ਤੱਕ ਇੱਕ ਬੰਦਾ ਦੱਸੋ ਜੇ ਉਹਨਾਂ ਚੋਂ ਨਰਕ 'ਚ ਗਿਆ ਹੋਵੇ
ਨਾਹੀ ਜਾ ਕੇ ਮਨ ਤਨ ਜਾ ਕੇ ਮਨ ਤਨ ਨਾਮ ਵਸਾਹੀ।
ਜਿਨ੍ਹਾਂ ਦੇ ਅੰਦਰ ਨਾਮ ਵਸ ਜਵੇ। ਪਰ ਤੁਸੀਂ ਤੁਹਾਡੇ ਅੰਦਰ ਵਸਿਆ ਨਾ, ਦਿਖਾਓ ਕਿੱਥੇ। ਜੇ ਵਸਿਆ ਬਾਹਰ ਕੱਢੋ, ਜਿਹਦੇ ਅੰਦਰ ਨਾਮ ਵਸਿਆ ਬਾਹਰ ਨਿਕਲੂਗਾ, ਸਾਬਤ ਕਰੂਗਾ। ਵਾਹਿਗੁਰੂ ਵਾਹਿਗੁਰੂ ਵਾਲੇ ਕਢਾਉਣ ਕੀ ਹੈ ਉਹਨਾਂ ਦੇ ਅੰਦਰ, ਦਿਖਾਉਣ ਕਿੱਥੇ, ਕੀ ਕੱਢਣਗੇ ਬਾਹਰ? ਜੇ ਭਾਂਡੇ 'ਚ ਕੋਈ ਵਸਦਾ ਬਾਹਰ ਨਿਕਲੂਗੀ, ਜੇ ਗਿਆਨ ਹੈ ਤਾਂ ਬਾਹਰ ਨਿਕਲਿਆ ਹੋਊਗਾ, ਹੋਰ ਕੀ ਨਿਕਲੂਗਾ ਵੀ ਬਾਹਰ? ਗਿਆਨ ਨਿਕਲੂ ਬਾਹਰ, ਅੰਦਰ ਤਾਂ ਹੋਰ ਕੋਈ ਨਿਕਲਦੇ ਨਹੀਂ। ਅੰਦਰੋਂ ਕੁਝ ਨਹੀਂ ਬਾਹਰ ਨਿਕਲਦਾ ਸਿਵਾਏ ਗਿਆਨ ਤੇ। ਗਿਆਨ ਚਾਹੇ ਤੁਸੀਂ ਦੁਨਿਆਵੀ ਹੋਵੇ, ਚਾਹੇ ਮੈਟਰ ਦਾ ਹੋਵੇ, ਚਾਹੇ ਨਿਰਾਕਾਰ ਦਾ ਹੋਵੇ, ਉਹਦਾ ਬਾਹਰ ਤੁਸੀਂ ਕੱਢ ਦੋਗੇ।
ਆਪਣਾ ਬਣ ਕੇ ਅੰਤਰ ਬਾਹਰ ਰੰਗ।
ਹਾਂ ਹਾਂਜੀ।
ਨਾਮ ਨਿਧਾਨ ਗੁਰਮੁਖ ਜੋ ਜਪਤੇ, ਬਿਖ ਮਾਇਆ ਮੈਂ ਉਹ ਨਾ ਖਪਤੇ। ਨਾਮ ਨਿਧਾਨ ਗੁਰਮੁਖ ਜੋ ਜਪਤੇ,
ਨਾਮ ਨਿਧਾਨ ਗੁਰਮੁਖ ਜੋ ਜਪਦੇ, ਜਿਹੜੇ ਗੁਰਮੁਖ ਨਾਮ ਨਿਧਾਨ ਜਪਦੇ ਨੇ ਨਾ, ਉਹ ਫਿਰ ਮਾਇਆ ਦੇ ਵਿੱਚ ਨਹੀਂ ਖਪਦੇ।
ਬਿਖ ਮਾਇਆ ਮੈਂ ਨਾ ਉਹ ਖਪਤੇ।
ਆ ਮਾਇਆ ਦੀ ਬਿਖ ਦੇ ਵਿੱਚ ਖਪ ਖਚਿਤ ਨਹੀਂ ਹੁੰਦੇ ਉਹ। ਉਹ ਸੰਸਾਰ ਦੀ ਜਿਹੜੀ ਦੌੜ ਹੈ ਨਾ ਮਾਇਆ ਦੀ, ਇਹ 'ਚ ਨਹੀਂ ਪੈਂਦੇ, ਇਹ ਦੌੜ ਤੋਂ ਬਾਹਰ ਹੋ ਜਾਂਦੇ ਨੇ। ਜਿਹੜੇ ਦੌੜ 'ਚ ਪਏ ਨੇ ਖਚਿਤ ਹੋ ਗਏ, ਉਹ ਖੱਪ ਗਏ। ਸੰਸਾਰ ਦੀ ਮਾਇਆ ਦੀ ਦੌੜ 'ਚੋਂ ਬਾਹਰ ਹੋ ਜਾਂਦੇ ਨੇ, ਆਪਣੇ ਆਪ ਨੂੰ ਬਾਹਰ ਕੱਢ ਲੈਂਦੇ ਨੇ। ਕਹਿੰਦੇ ਨੇ ਅਸੀਂ ਪਿੱਛੇ ਹੀ ਚੰਗੇ ਹਾਂ, ਸਾਰਿਆਂ ਨੂੰ ਪਿੱਛੇ ਰਹਿ ਜਾਂਦੇ ਨੇ ਉਹ।
ਨੰਨਾ ਕਾ
ਉਹ ਆਪਣੇ ਦੂਏ ਪਾਸੇ ਨੂੰ ਮੂੰਹ ਕਰਕੇ ਪੁੱਠਾ ਗੇੜਾ ਦੇਣ ਲੱਗ ਜਾਂਦੇ, ਉਹਨਾਂ ਦਾ ਗੇੜਾ ਹੀ ਪੁੱਠਾ ਹੋ ਜਾਂਦਾ ਇਹਨਾਂ ਨੂੰ। ਹਾਂ,
ਨੰਨਾ ਕਾਰਨ ਹੋਤਾ ਤਾਂ ਕਹੋ
ਨੰਨਾ ਕਾਰਨ ਹੋਤਾ ਤਾਂ ਕੋ, ਉਹਨਾਂ ਨੂੰ ਦਰਗਾਹ ਦੇ ਵਿੱਚ ਚਲੇ ਜਾਂਦੇ।
ਤਾ ਕੋ ਨਾਮ ਮਨ
ਦੇਖੋ ਮਾਇਆ ਤੋਂ ਪੁੱਠਾ ਰਸਤਾ ਦਰਗਾਹ ਨੂੰ ਜਾਂਦਾ। ਇਹ ਸਾਰੇ ਮਾਇਆ ਦੇ ਪਿੱਛੇ ਜਿਹੜੇ ਭੱਜਦੇ ਨੇ ਜਾਂਦੇ ਨੇ ਪੱਛਮ ਨੂੰ, ਹਨੇਰੇ ਚ ਨੂੰ। ਸੂਰਜ ਚੜ੍ਹਨ ਮਿਲਦਾ ਪੂਰਬ ਚੋਂ। ਰਾਤ ਨੂੰ ਜੇ ਦੌੜੀਏ, ਰਾਤ ਹੈ ਨਾ ਹਨੇਰਾ ਹੈ, ਜੇ ਰਾਤ ਨੂੰ ਦੌੜੀਏ ਪੂਰਬ ਨੂੰ ਦੌੜਨਾ ਚਾਹੀਦਾ ਪੱਛਮ ਨੂੰ।
ਪੂਰਬ ਨੂੰ ਦੌੜਾਂਗੇ, ਉਧਰੋਂ ਸੂਰਜ ਛੇਤੀ ਮਿਲਣਾ ਕਿ ਪੱਛਮ ਤੋਂ ਮਿਲਣਾ? ਬਸ ਫਿਰ ਪੂਰਬ ਨੂੰ ਦੌੜੋ।
ਗੁਰੂ
ਇਹਨਾਂ ਦੀ ਦੌੜ ਪੱਛਮ ਦੀ ਹੈ, ਤਾਂ ਹੀ ਪੱਛਮ ਦੁਆਰੇ ਕਿਸੇ ਲੋੜ ਕਹਿੰਦਾ ਉਹ।
ਇੰਨੇ ਦੂਰ ਚਲੇ ਜਾਂਦੇ,
ਪੱਛਮ ਨੂੰ ਨਾ ਭੱਜ ਲਵੇ ਮਨ, ਮਾਇਆ ਦੀ ਦੌੜ 'ਚ ਨਾ ਪੈ ਜਾਵੇ।
ਇੰਨੇ ਦੂਰ ਚਲੇ ਜਾਂਦੇ। ਉਹ ਤਾਂ ਜਰਾ ਕੋਈ ਲਾਇਆ ਕਰੇ
ਜੇ ਸਪੀਡ ਸਾਡੀ ਇੰਨੀ ਤੇਜ਼ ਹੋਵੇ ਕਿ ਜਿੰਨੀ ਸਪੀਡ ਨਾਲ ਜ਼ਮੀਨ ਘੁੰਮਦੀ ਹੈ ਇੰਨੀ ਉਹ ਸਾਡੀ ਸਪੀਡ ਹੋਵੇ, ਤਾਂ ਸੂਰਜ ਸਾਰੀ ਉਮਰ ਨਹੀਂ ਸਾਨੂੰ ਵੇਖਣਾ।
ਕਰਨੇ ਨਹੀਂ।
ਜਿੰਨਾ ਜ਼ਮੀਨ ਨੇ ਗੇੜਾ ਲਾਉਣਾ ਸੀ ਗਾਂਹ ਜਾਈ ਜਾਣਾ। ਸੂ ਜ਼ਮੀਨ ਨੇ ਪੂਰਬ ਨੂੰ ਭੱਜਣਾ ਸੀ, ਪੱਛਮ ਨੂੰ ਭੱਜੀ ਜਾਣਾ। ਸਾਰੀ ਜ਼ਿੰਦਗੀ ਸੂਰਜ ਨਹੀਂ ਸਾਨੂੰ ਦਰਸ਼ਨ ਹੋਣੇ। ਇਹ ਮਾਇਆ ਦੀ ਦੌੜ ਵਾਲਿਆਂ ਦਾ ਇਹ ਹਾਲ ਹੈ।
ਨੰਨਾ ਕਾਰਨ ਹੋਤਾ ਤਾ ਕੋ,
ਜੇ ਰਾਕਟ ਪੂਰਬ ਤੋਂ ਪੱਛਮ ਨੂੰ ਚੱਲਦਾ ਉਸੇ ਸਪੀਡ ਨਾਲ, ਤਾਂ ਰਾਕਟ ਹਨੇਰੇ 'ਚ ਰਹੂਗਾ, ਜ਼ਮੀਨ ਦੇ ਉੱਲੇ ਹੀ ਰਹੂ ਸੂਰਜ। ਇਹ ਇਹ ਸਪੀਡ ਨਾਲ ਚੱਲਦੇ ਨੇ। ਹੂੰ
ਨੰਨਾ ਕਾਰਨ ਹੋਤਾ ਤਾ ਕੋ,
ਉਹ ਜਦੋਂ ਸੱਚਖੰਡ ਪਹੁੰਚ ਜਾਂਦਾ ਨਾ ਸੂਰਜ ਚਾਨਣੇ 'ਚ, ਉਹਨੂੰ ਕੋਈ ਨਹੀਂ ਇਨਕਾਰ। ਉਹ ਕਲ ਗੁਰਮੁਖ ਨੂੰ ਕਿਸੇ ਨੂੰ ਇਨਕਾਰੀ ਨਹੀਂ ਹੋਇਆ, ਕਿਸੇ ਨੂੰ ਵੀ ਜਿਹੜਾ ਗਿਆ ਇਨਕਾਰੀ ਹੋਏ। ਨੰਨਾ ਕਾਰਨ ਹੋਤਾ ਤਾਕੋ,
ਤਾ ਕੋ ਨਾਮ ਮੰਤਰ ਗੁਰ ਦੀਨੋ ਜਾ ਕੋ।
ਜਿਨ੍ਹਾਂ ਨੂੰ ਨਾਮ ਮੰਤਰ ਸਤਿਗੁਰ ਨੇ ਦੇ ਦਿੱਤਾ, ਉਹਨਾਂ ਨੂੰ ਕੋਈ ਨਹੀਂ ਪੁੱਛਦਾ ਵੀ ਕਿੱਥੋਂ ਆਏ, ਕਿੱਥੇ ਨੂੰ ਜਾਣਾ ਹੈ। ਕੋਈ ਬੈਰੀਅਰ ਨਹੀਂ, ਕੋਈ ਬੈਰੀਅਰ ਤੇ ਕਢਾਉਂਦਾ ਨਹੀਂ ਉਹਨਾਂ ਨੂੰ,
ਨਿਧੀ ਨਿਧਾਨ ਹਰ ਅੰਮ੍ਰਿਤ ਪੂਰੇ ਤਾ
ਕਿਉਂਕਿ ਨਿਧੀ ਨਿਧਾਨ ਹਰ ਅੰਮ੍ਰਿਤ ਪੂਰੇ। ਉਹਨਾਂ ਦਾ ਜਿਹੜਾ ਨਿਧੀ ਹੈ ਨਾ, ਨਿਧੀ ਹੁੰਦੀ ਹੈ ਉਹ ਜਗ੍ਹਾ ਜਿਹੜੀ ਅਸੀਂ ਭਾਂਡਾ ਕਹੋ, ਨਿਧਾਨ ਜੋ ਵਸਤੂ ਪਾਉਣੀ ਹੈ ਵਿੱਚ, ਨਾਮ ਨਿਧਾਨ ਹੁੰਦਾ ਨਾ। ਨਿਧੀ ਤਾਂ ਉਹ ਚੀਜ਼ ਹੈ ਜਿਹਦੇ ਵਿੱਚ ਵਸਤੂ ਅਸੀਂ ਪਾਉਣੀ ਹੈ। ਨਿਧਾਨ ਉਹ ਜੋ ਪਾਉਣਾ, ਜਿੱਡਾ ਭਾਂਡਾ ਪੂਰਾ ਭਰਿਆ ਹੁੰਦਾ ਉਹਨਾਂ ਦਾ। ਨਿਧੀ ਨਿਧਾਨ ਅੰਮ੍ਰਿਤ ਹਰ ਅੰਮ੍ਰਿਤ ਪੂਰੇ ਉਹਨਾਂ ਦਾ ਫੁੱਲ ਹੁੰਦਾ।
ਹਰ ਅੰਮ੍ਰਿਤ ਪੂਰੇ।
ਕਿਉਂ ਕਿੰਨਾ ਫੁੱਲ ਹੁੰਦਾ? ਬ੍ਰਹਮ ਗਿਆਨੀ ਕੈ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼। ਉਹਨਾਂ ਦਾ ਕੋਈ ਗੁੰਝਾ ਖਾਲੀ ਹੁੰਦਾ ਹੀ ਨਹੀਂ। ਉਹਨਾਂ ਨੂੰ ਮਾਇਆ ਦੀ ਕੋਈ ਭੁੱਖ ਹੁੰਦੀ ਹੋਈ ਨਹੀਂ, ਉਹ ਪਿੱਛੇ ਨੂੰ ਝਾਕਦੇ ਹੀ ਨਹੀਂ। ਉਹ ਤਾਂ ਜਿਹੜਾ ਪਿੱਛੇ ਨੂੰ ਝਾਕੇ ਨਾ, ਉਹਨੂੰ ਸ਼ੱਕ ਕਰਦੇ ਨੇ ਵੀ ਪਿੱਛੇ ਕੀ ਆ। ਤਾਂ ਹੀ ਕਹਿੰਦਾ ਅਗਾ ਉਹ ਤਰਾਂਗ ਪਾਛੇ ਫੇਰ ਨਾ ਮੋੜੜਾ, ਵੀ ਪਿੱਛੇ ਦੀ ਕੋਈ ਆਸ ਹੈ ਵੀ ਚੱਲ ਜਾਇਆ ਪਿੱਛੇ ਮਿਲਿਆ ਕੋਈ ਆਉਂਦਾ ਉਹ ਪਿੱਛੇ, ਪਹਿਲਾਂ ਉਹੀ ਮੁਕਾਇਆ ਤੂੰ ਕੰਮ, ਪਿੱਛੇ ਵਾਲਾ ਹੀ ਕਰਿਆ।
ਨਿਧੀ ਨਿਧਾਨ ਅੰਮ੍ਰਿਤ ਹਰ,
ਨਿਧੀ ਨਿਧਾਨ ਹਰ ਅੰਮ੍ਰਿਤ ਪੂਰੇ, ਤੈ ਵਾਜੇ ਨਾਨਕ ਅਨਹਦ ਤੂਰੇ।
ਜਦੋਂ ਨਿਧੀ ਨਿਧਾਨ ਅੰਮ੍ਰਿਤ ਪੂਰਾ ਹੋ ਜਾਂਦਾ, ਭਰਪੂਰ ਭਰ ਕੇ ਪੂਰਾ ਹੋ ਜਾਂਦਾ ਭਾਂਡਾ ਗਿਆਨ ਨਾਲ, ਅੰਮ੍ਰਿਤ ਨਾਲ, ਨਾਮ ਨਾਲ, ਫੇਰ ਉੱਥੇ ਸ਼ਬਦ ਗੁਰੂ ਪ੍ਰਗਟ ਹੋ ਜਾਂਦਾ। ਫਿਰ ਅਨਹਦ ਤੂਰੇ,
ਤੈ ਵਾਜੇ ਨਾਨਕ ਅਨਹਦ ਤੂਰੇ।
ਫਿਰ ਫਿਰ ਉੱਥੇ ਉਹ ਵੱਜਦਾ ਨਾਦ ਪ੍ਰਗਟ ਹੁੰਦਾ, ਫਿਰ ਸ਼ਬਦ ਗੁਰੂ ਪ੍ਰਗਟ ਹੁੰਦਾ, ਫਿਰ ਧੁਰ ਕੀ ਬਾਣੀ ਆਉਂਦੀ ਹੈ। ਧੁਰ ਕੀ ਬਾਣੀ ਆਈ ਫਿਰ ਸਗਲੀ ਚਿੰਤ, ਉਹ ਬਿਨਾਂ ਕੰਨਾਂ ਨਾਲ ਸੁਣਨ ਵਾਲੀ ਬਾਜੀ ਹੈ ਬਾਣੀ।
ਮਿਟਾਈ।
ਮੈਨੂੰ ਕੰਨੀ ਤਾਂ ਮੈਨੂੰ ਕੰਨੀ ਸੁਣੂ।
ਸੁਣਨਾ।
ਐਸ ਗੁਰਬਾਣੀ ਦਾ ਨਿਧੀ ਨਿਧਾਨ ਨੂੰ ਪੂਰਾ ਹੀ ਕਰਨਾ। ਗੁਰਬਾਣੀ ਦੀ ਸੋਝੀ ਨੇ, ਸਮਝ ਨੇ ਉਹ ਜਿਹੜਾ ਅੰਦਰਲਾ ਭਾਂਡਾ ਫੁੱਲ ਕਰਨਾ ਤਾਂ ਕਿ ਬਾਹਰ ਮਾਇਆ ਦੀ ਕੋਈ ਭੁੱਖ ਰਹਿ ਨਾ ਜਾਵੇ। ਇਧਰਲੀ ਝਾਕ ਜਿਹੜੀ ਹੈ, ਝਾਕ ਪਿੱਛੇ ਦੀ ਪੱਛਮ ਦੀ ਝਾਕ ਹੈ, ਮਿਟਾ ਦੇਣੀ। ਪਿੱਛੇ ਦੀ ਝਾਕ ਹੈ ਨਾ, ਪਿੱਛੇ ਰਿਸ਼ਤੇਦਾਰ ਨੇ, ਦੋਸਤ ਨੇ, ਬੱਚੇ ਨੇ, ਖੇਡਿਆ, ਪਿੰਡ ਬੜੇ ਯਾਦ ਆਉਂਦੇ ਨੇ ਇਹਨਾਂ ਨੂੰ, ਜਿਹੜੇ ਲਿਖਦੇ ਨੇ ਪੰਜਾਬੀ ਵਾਲੇ, ਉਹਨਾਂ ਨੂੰ ਖੂਹ ਯਾਦ ਆਉਂਦੇ ਨੇ, ਗਲੀਆਂ ਯਾਦ ਆਉਂਦੀਆਂ ਨੇ। ਉਹ ਉਹਨਾਂ ਨੇ ਇੱਥੇ ਹੀ ਰਹਿਣਾ ਜਿਹਨਾਂ ਨੂੰ ਇਹ ਕੋਈ ਯਾਦ ਆਉਂਦਾ। ਉਹ ਮਾਇਆ ਵਿਖਦੇ ਹੀ ਕੀੜੇ ਨੇ, ਉਹਦਾ ਨਾਲੀ ਦੇ ਕੀੜੇ ਨੇ, ਵਿਖਿਆ ਦੇ ਕੀੜੇ ਨੇ, ਵਿਖਿਆ ਕੇ ਕੀੜੇ ਵਿਖਿਆ ਮਾਹੇ ਸਮਾਏ। ਜਿਨ੍ਹਾਂ ਨੂੰ ਇਹ ਕੁਛ ਯਾਦ ਆਉਂਦਾ ਨਾ, ਪੰਜਾਬੀ ਦੇ ਜਿਹੜੇ ਲਿਖਾਰੀ ਨੇ, ਉਹ
ਲਿਖਾਰੀ।
ਗੀਤਕਾਰ ਗੀਤਕਾਰ।
ਵਿਖਿਆ ਦੇ ਕੀੜੇ ਨੇ ਸਾਰੇ ਹੀ। ਉਹ ਗੀਤ ਗਾਉਂਦੇ ਨੇ ਜਿਹੜੇ, ਉਹਦਾ ਵਿਖਿਆ ਦੇ ਕੀੜੇ ਨੇ, ਵਿਖਿਆ ਮਾਹੇ ਸਮਾਏ, ਵਿਖਿਆ ਸਮਾਏ ਹੋਏ ਨੇ। ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਤੋਂ ਗਾਹਾਂ ਕੋਈ ਗੱਲ ਹੈ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕੀ ਹੈ। ਵਿਖਿਆ ਦੇ ਕੀੜਿਆਂ ਨੂੰ ਬਾਹਰ ਕੱਢ ਕੇ ਦੇਖ ਲਾ, ਉਹਨਾਂ ਬੜਾ ਜੀ ਲੱਗਿਆ ਉੱਥੇ। ਬਾਹਰ ਮਰ ਜਾਊਗਾ ਨਾਲੀ ਦਾ ਕੀੜਾ, ਤੂੰ ਪਿਓਰ ਪਾਣੀ ਚ ਪਾ ਦੇ ਉੱਥੇ ਮਰ ਜੂ ਉਹ, ਸਾਹ ਪਾਣੀ ਚ ਪਾ ਦੇ ਉੱਥੇ ਮਰ ਜੂ, ਨਾਲੀ ਜਾਂਦਾ। ਉਹਦਾ ਇੱਥੇ ਆ ਕੇ ਜੇ ਆਹ ਗੱਲ ਗਿਆਨ ਸੁਣਦੇ ਉਹਨੂੰ, ਉਹਨਾਂ ਤਾਂ ਮੌਤ ਹੈ ਇੱਥੇ ਆ ਕੇ।
ਵਿੱਚ ਟਿਕਾਣਾ ਨਾਮ ਦਾ।
ਉਹਨਾਂ ਦਾ ਸਮਝੋ ਪਿੱਛੂ ਲੜ ਗਿਆ, ਤੜਫਦੇ ਨੇ ਸੁਣ ਕੇ। ਹੂੰ।